ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੁਸੀਂ ਇਸ ਟਾਈਮ ਫੋਨ ਦੀ ਆਪਣੀ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ Department of School Education, Education Recruitment Board ਦੀ ਜਿਹੜੀ ਵੈਬਸਾਈਟ ਹੈ ਜੀ। ਇਸ ਵੈਬਸਾਈਟ ਦੇ ਉੱਪਰ ਤੁਹਾਨੂੰ ਦੱਸ ਦਈਏ ਕਿ ਪ੍ਰੋਵੀਜ਼ਨਲ ਮੈਰਿਟ ਲਿਸਟ E T T ਤੇਈ ਚੌਂਹਠ ਦੇ ਰਿਗਾਰਡਿੰਗ ਜਿਹੜੀ ਹੈ, ਉਹ ਕੱਲ ਰਾਤ ਨੂੰ ਜਿਹੜੀ ਹੈ ਅਪਲੋਡ ਹੋਈ ਹੈ, ਕਿਉਂਕਿ ਹਾਈ ਕੋਰਟ ਦੇ ਜਿਹੜੇ ਆਰਡਰ ਨੇ ਉਹ ਬਹੁਤ ਜਿਹੜੇ ਜਲਦੀ ਜਿਹੜੇ ਉਹ ਨਹੀਂ ਆਏ। ਉਹ ਕੱਲ ਜਿਹੜੇ ਅਪਲੋਡ ਹੋਏ, ਪਰਸੋਂ ਅਪਲੋਡ ਹੋਏ ਤੇ ਉਸ ਤੋਂ ਬਾਅਦ ਜਿਹੜੀ ਹੈ E T T ਤੇਈ ਚੌਂਹਠ ਦੇ ਬਾਬਤ ਜਿਹੜੀ ਲਿਸਟ ਹੈ, ਉਹ ਬੋਰਡ ਨੇ ਜਿਹੜੀ ਹੈ ਉਹ ਆਪਣੀ ਵੈਬਸਾਈਟ ਦੇ ਉੱਪਰ ਪਾ ਦਿੱਤੀ ਹੈ। ਇਸ ਵੈਬਸਾਈਟ ਦੇ ਉੱਪਰ ਜਿਹੜਾ ਇਹ ਮੈਰਿਟ ਲਿਸਟ ਦੀ ਪੀਡੀਐਫ ਪਾਈ ਗਈ ਹੈ, ਇਸ ਦੇ ਵਿੱਚ ਕਈ ਤਰੁੱਟੀਆਂ ਜਿਹੜੀਆਂ ਨੇ, ਬਹੁਤ ਸਾਰੇ ਸਟੂਡੈਂਟਸ ਨੇ ਕਮੈਂਟਸ ਦੇ ਵਿੱਚ ਲਿਖਿਆ ਹੈ, ਪਰਸਨਲੀ ਵੀ ਕੁਝ ਕਾਲਸ ਆਈਆਂ ਕਿ ਉਸ ਲਿਸਟ ਨੂੰ ਦੇਖ ਕੇ ਦੱਸਿਆ ਜਾਏ ਕਿ ਉਸ ਦੇ ਵਿੱਚ ਕਿਸ ਤਰੀਕੇ ਨਾਲ ਲਿਸਟ ਵਿੱਚ ਕਈ ਕੈਟਾਗਰੀ ਦੇ ਬੱਚੇ ਪਾਏ ਗਏ ਨੇ, ਕਈ ਨਹੀਂ ਹੈਗੇ। ਸੋ ਆਪਾਂ ਉਸ ਦੇ ਬਾਰੇ ਵਿਸਥਾਰ ਵਿੱਚ ਦੇਖਾਂਗੇ। ਦੋਸਤੋ, ਜੇ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਤੁਸੀਂ ਇਸ ਚੈਨਲ ਨੂੰ ਜਿਹੜਾ ਉਹ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਬਹੁਤ ਹੀ ਔਥੈਂਟਿਕ ਜਿਹੜੀ ਹੈ ਉਹ ਗੱਲਬਾਤ ਜਿਹੜੀ ਹੈ ਇਸ ਚੈਨਲ ਦੇ ਉੱਪਰ ਦੱਸਦੇ ਹਾਂ, ਕਿਸੇ ਵੀ ਭਰਤੀ ਦੇ ਬਾਬਤ ਹੋਵੇ। ਕੋਈ ਵੀ ਫਾਲਤੂ ਗੱਲ ਜਿਹੜੀ ਉਹ ਇੱਥੇ ਡਿਸਕਸ ਨਹੀਂ ਕਰਦੇ, ਕੋਈ ਵੀ ਮਿਸ ਇਨਫੋਰਮੇਸ਼ਨ, ਮਿਸਗਾਈਡ ਜਿਹੜਾ ਉਹ ਅਸੀਂ ਇਸ ਚੈਨਲ ਦੇ ਉੱਪਰ ਨਹੀਂ ਕਰਦੇ। ਬੜੀ ਸਟੀਕ ਜਿੰਨੀ ਕੁ ਗੱਲ ਪਤਾ ਹੁੰਦੀ ਹੈ, ਉਨੀ ਕੁ ਹੀ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਜਿਹੜੀ ਹੈ ਤੇਈ ਚੌਂਹਠ ਦੇ ਪੇਜ ਦੀ ਤੁਸੀਂ ਵੈਬਸਾਈਟ ਦੇਖ ਰਹੇ ਹੋ, ਇਹਦੇ ਉੱਪਰ ਨੋਟਿਸ ਜਿਹੜੇ ਨੇ, ਮੈਂ ਸਭ ਤੋਂ ਪਹਿਲਾਂ ਇੱਥੇ ਦੋ ਚੀਜ਼ਾਂ ਤੇ ਝਾਤ ਤੁਹਾਡੀ ਦਵਾਉਂਗਾ ਕਿ ਇੱਕ ਤੇਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਇੱਕ ਨੋਟਿਸ ਆਉਂਦਾ ਹੈ, ਜਿਸ ਦੇ ਵਿੱਚ ਰਿਵਾਈਜ਼ ਸ਼ਡਿਊਲ ਜਿਹੜਾ ਹੈ ਸਕਰੂਟਨੀ ਦਾ ਪਾਇਆ ਜਾਂਦਾ ਹੈ, ਔਰ ਇੱਕ ਜਿਹੜੀ ਹੈ ਬਾਈ ਜੁਲਾਈ ਨੂੰ ਮੈਰਿਟ ਲਿਸਟ ਪਾਈ ਜਾਂਦੀ ਹੈ। ਆਓ ਸਭ ਤੋਂ ਪਹਿਲਾਂ ਆਪਾਂ ਮੈਰਿਟ ਲਿਸਟ ਦੀ ਇਹਦੇ ਵਿੱਚ ਦੇਖਦੇ ਹਾਂ। ਇਹ ਤੁਹਾਡੇ ਸਾਹਮਣੇ ਜਿਹੜਾ ਤੁਸੀਂ ਦੇਖ ਪਾ ਰਹੇ ਹੋ, ਮੈਰਿਟ ਲਿਸਟ ਹੈ ਜਿਹੜੀ ਬਾਈ ਜੁਲਾਈ ਨੂੰ ਪਾਈ ਗਈ ਹੈ। ਮੈਰਿਟ ਲਿਸਟ ਦੇ ਤੁਸੀਂ ਪਹਿਲੇ ਕਾਲਮ ਵਿੱਚ ਦੇਖੋਗੇ ਸੀਰੀਅਲ ਨੰਬਰ ਹੈ, ਫਿਰ ਰਜਿਸਟ੍ਰੇਸ਼ਨ ਨੰਬਰ ਹੈ, ਫਿਰ ਐਪਲੀਕੇਸ਼ਨ ਨੰਬਰ ਹੈ, ਨਾਮ, father name, date of birth, category name ਤੇ ਐਗਜ਼ਾਮ ਦੇ ਮਾਰਕਸ ਨੇ। ਇੱਕ ਜਿਹੜਾ ਬਿਲਕੁਲ ਸੈਕੰਡ ਲਾਸਟ ਕਾਲਮ ਹੈ, ਤੁਸੀਂ ਦੇਖ ਪਾ ਰਹੇ ਹੋ ਟੋਟਲ ਮੈਰਿਟ ਮਾਰਕਸ, ਔਰ ਉਸ ਤੋਂ ਬਾਅਦ ਅੱਗੇ ਐਲੀਜੀਬਲ ਦਾ ਲੱਗਿਆ ਹੋਇਆ। ਤੁਸੀਂ ਦੇਖੋਗੇ ਕਿ ਜਿਹੜੇ ਵੀ ਸਟੂਡੈਂਟਸ ਇਸ ਦੇ ਵਿੱਚ ਹੈਗੇ ਨੇ ਤੇਈ ਚੌਂਹਠ ਦੇ ਵਿੱਚ, ਇਹਨਾਂ ਦੀ ਇੱਕ ਲਿਸਟ ਜਿਹੜੀ ਜਾਰੀ ਕੀਤੀ ਗਈ, ਜਿਸ ਵਿੱਚ ਐਲੀਜੀਬਿਲਟੀ ਦੀ ਗੱਲ ਵੀ ਜਿਹੜੀ ਕੀਤੀ ਗਈ ਹੈ। ਨਾਲ ਤੁਸੀਂ ਦੇਖ ਪਾਓਗੇ ਇੱਥੇ ਸਾਰੇ ਅਲੱਗ-ਅਲੱਗ ਨੰਬਰ ਜਿਹੜੇ ਨੇ ਤੁਹਾਡੇ ਸਾਹਮਣੇ, ਬੱਚਿਆਂ ਦੇ ਸੱਤਰ ਨੰਬਰ, ਅਠਾਹਠ ਨੰਬਰ, ਛਿਆਹਠ ਨੰਬਰ ਤੁਸੀਂ ਦੇਖ ਪਾ ਰਹੇ ਹੋ। ਇਹ ਓਪਨ ਦੀ ਲਿਸਟ ਵੀ ਜਿਹੜੀ ਹੈ ਬੜੀ ਲੰਬੀ ਹੈ। ਓਪਨ ਦੀ ਜਿੱਥੇ ਤੱਕ ਤੁਸੀਂ ਦੇਖੋਗੇ ਕਿ ਜਨਰਲ ਦੇ ਕੈਂਡੀਡੇਟ ਦਾ ਨਾਮ ਹੈ, ਉੱਥੇ ਤੁਸੀਂ ਦੇਖੋਗੇ ਕਿ ਜਿੱਥੇ ਵੀ ਜਨਰਲ ਕੈਂਡੀਡੇਟ ਦਾ ਨਾਮ, ਜਿੱਥੇ ਜਨਰਲ ਕੈਟਾਗਰੀ ਦਾ ਨਾਮ ਆ ਜਾਂਦਾ ਹੈ, ਭਾਵ ਕਿ ਹਜੇ ਤੱਕ ਓਪਨ ਦੀ ਲਿਸਟ ਚੱਲ ਰਹੀ ਹੈ। ਤੁਸੀਂ ਰਿਵਾਈਜ਼ ਸ਼ਡਿਊਲ ਦੇ ਵਿੱਚ ਦੇਖੋ, ਮੈਂ ਤੁਹਾਨੂੰ ਇੱਥੇ ਬੜੀ ਚੀਜ਼ ਬਰੀਕੀ ਨਾਲ ਤੁਹਾਨੂੰ ਸਮਝਾਵਾਂਗਾ। ਹੋ ਸਕਦਾ ਜਿਹੜੇ ਬੱਚੇ ਕਹਿ ਰਹੇ ਨੇ ਕਿ ਉਹਨਾਂ ਦਾ ਨਾਮ ਜਿਹੜਾ ਹੈ ਉਹ ਲਿਸਟ ਦੇ ਵਿੱਚ ਨਹੀਂ ਦੇਖਣ ਨੂੰ ਮਿਲਿਆ, ਸੋ ਮੈਂ ਉਹਨਾਂ ਨੂੰ ਵੀ ਇੱਥੇ ਜ਼ਰੂਰ ਉਹ ਚੀਜ਼ ਦਿਖਾਵਾਂਗਾ। ਜਿਵੇਂ ਤੁਸੀਂ ਇਹ ਦੇਖੋ, ਤੇਰਾਂ ਜੂਨ ਦੋ ਹਜ਼ਾਰ ਚੌਵੀ ਦਾ ਨੋਟਿਸ ਕਿ ਤੇਈ ਚੌਂਹਠ ਦੀ ਅਸਾਮੀ ਦੇ ਲਈ ਸਕਰੂਟਨੀ ਸ਼ਡਿਊਲ ਜਿਹੜਾ ਉਹ ਜਾਰੀ ਕੀਤਾ ਗਿਆ ਸੀਗਾ ਬਾਰਾਂ ਛੇ ਤੋਂ ਵੀਹ ਛੇ।
ਇਸ ਦੇ ਵਿੱਚ ਤੁਸੀਂ ਦੇਖੋ ਕਿ ਓਪਨ ਜਿਹੜੀ ਹੈ, ਓਪਨ ਦੀ ਜਿਹੜੀ ਸਕਰੂਟਨੀ ਹੈ ਜੋ ਇਕਾਹਠ ਅੰਕਾਂ ਤੱਕ ਹੋ ਚੁੱਕੀ ਸੀ ਪਹਿਲਾਂ। ਇਕਾਹਠ ਤੋਂ ਬਾਅਦ ਤੁਸੀਂ ਦੇਖੋਗੇ ਕਿ ਜਨਰਲ ਦੇ ਜਿਹੜੇ ਕੈਂਡੀਡੇਟ ਆ ਉਹ ਅਠਵੰਜਾ ਤੋਂ ਲੈ ਕੇ ਸੱਠ ਤੱਕ, ਯਾਨੀ ਕਿ ਜਨਰਲ ਦੇ ਕੈਂਡੀਡੇਟ ਦੀ ਅਠਵੰਜਾ ਤੋਂ ਨੀਚੇ ਤੱਕ ਹਜੇ ਤੱਕ ਸਕਰੂਟਨੀ ਜਿਹੜੀ ਉਹ ਨਹੀਂ ਹੋਈ। ਤੇ ਜਿਹੜੇ ਜਨਰਲ ਦੇ ਐਕਸ ਸਰਵਿਸਮੈਨ ਸੀਗੇ, ਉਹਨਾਂ ਦੀ ਛੱਤੀ ਤੋਂ ਨੀਚੇ ਜਿਹੜੀ ਸਕਰੂਟਨੀ ਨਹੀਂ ਹੋਈ। ਬੀਸੀ ਦੇ ਐਕਸ ਸਰਵਿਸਮੈਨ ਦੇ ਵਿੱਚ ਸੈਂਤੀ ਤੋਂ ਅਠਤਾਲੀ ਤੱਕ ਹੀ ਹੋਈ ਹੈ, ਯਾਨੀ ਕਿ ਸੈਂਤੀ ਤੋਂ ਨੀਚੇ ਨੰਬਰ ਤੱਕ ਜਿਹੜੀ ਸਕਰੂਟਨੀ ਨਹੀਂ ਹੋਈ। ਭਾਵੇਂ ਕਿ ਜੇਕਰ ਜਨਰਲ ਦੇ ਕੈਂਡੀਡੇਟ ਦੀ ਅਠਵੰਜਾ ਮਾਰਕਸ ਤੱਕ ਕਿਸੇ ਦੀ ਸਕਰੂਟਨੀ ਨਹੀਂ ਹੋਈ, ਸੋ ਇਸ ਲਿਸਟ ਦੇ ਵਿੱਚ ਪਚਵੰਜਾ ਨੰਬਰ, ਛਪੰਜਾ ਨੰਬਰ, ਸਤਵੰਜਾ ਨੰਬਰ ਤੱਕ ਜਨਰਲ ਦੇ ਕੈਂਡੀਡੇਟ ਜਿਨ੍ਹਾਂ ਦੇ ਨਾਮ ਪਾਏ ਗਏ ਹੈ, ਉਹ ਐਲੀਜੀਬਲ ਕਿਸ ਤਰੀਕੇ ਨਾਲ ਹੋ ਸਕਦੇ ਨੇ? ਜੇਕਰ ਉਹਨਾਂ ਦੀ ਸਕਰੂਟਨੀ ਹੀ ਨਹੀਂ ਹੋਈ ਹੈ, ਸੋ ਉਹ ਐਲੀਜੀਬਲ ਕਿਵੇਂ ਹੋ ਜਾਣਗੇ? ਸੇਮ ਕੁਐਸਚਨ ਹੈ ਬੀਸੀ ਕੈਟਾਗਰੀ ਦੇ ਲਈ ਕਿ ਬੀਸੀ ਕੈਟਾਗਰੀ ਵਿੱਚ ਜੇਕਰ ਪਚਵੰਜਾ ਤੋਂ ਸੱਠ ਨੰਬਰ ਤੱਕ, ਯਾਨੀ ਕਿ ਲਾਸਟ ਅਗਰ ਪਚਵੰਜਾ ਨੰਬਰ ਤੱਕ ਸਕਰੂਟਨੀ ਹੋਈ ਹੈ, ਔਰ ਇਹ ਬਿਲਕੁਲ ਤਾਜ਼ਾ ਨੋਟਿਸ ਹੈ, ਤੁਸੀਂ ਦੇਖੋ ਬਿਲਕੁਲ ਲੇਟੈਸਟ ਜਿਹੜੀ ਸਕਰੂਟਨੀ ਹੋਈ ਸੀ, ਤੇਰਾਂ ਜੂਨ ਨੂੰ ਨੋਟਿਸ ਆਇਆ ਸੀ ਔਰ ਉਸ ਤੋਂ ਬਾਅਦ ਬਾਰਾਂ ਛੇ ਤੋਂ ਵੀਹ ਛੇ ਤੱਕ ਤੁਸੀਂ ਦੇਖੋ ਸਾਰਾ ਸ਼ਡਿਊਲ ਜਿਹੜਾ ਹੈ, ਬੀਸੀ ਦੀ ਪੰਦਰਾਂ ਜੂਨ ਨੂੰ ਲਾਸਟ ਸਕਰੂਟਨੀ ਜਿਹੜੀ ਹੋਈ ਹੈ ਔਰ ਉਸ ਦੇ ਵਿੱਚ ਵੀ ਪਚਵੰਜਾ ਤੋਂ ਨੀਚੇ ਕਿਸੇ ਦੀ ਸਕਰੂਟਨੀ ਜਿਹੜੀ ਉਹ ਨਹੀਂ ਕੀਤੀ ਗਈ। ਪਰ ਜਿਹੜੀ ਤੁਸੀਂ ਲਿਸਟ ਦੇਖੋਗੇ, ਜਿਹੜੀ ਲਿਸਟ ਜਿਹੜੀ ਹੈ ਉਹ ਬੋਰਡ ਵੱਲੋਂ ਪਾਈ ਗਈ ਹੈ, ਇਸ ਲਿਸਟ ਵਿੱਚ ਤੁਸੀਂ ਦੇਖੋ, ਤੁਹਾਡੇ ਸਾਹਮਣੇ ਬੜਾ ਸਟੀਕ ਇੱਥੇ ਦੱਸਦੇ ਹਾਂ ਕਿ ਤੁਸੀਂ ਇੱਥੇ ਦੇਖ ਪਾਓਗੇ। ਸਭ ਤੋਂ ਪਹਿਲਾਂ ਤਾਂ ਇੱਥੇ ਤੁਹਾਨੂੰ ਇੱਕ ਚੀਜ਼ ਜਿਹੜੀ ਉਹ ਦਿਖਾਈ ਹੈ ਬੜੀ ਅੱਛੀ ਜਿਹੜੀ, ਜਿਵੇਂ ਦੇਖੋ ਜਰਨਲ ਦੇ ਵਿੱਚ, ਹੁਣ ਜਰਨਲ ਵਿੱਚ ਕੋਈ ਹੇਮਰਾਜ ਹੈ ਮੰਨ ਲਓ, ਉਸ ਦੇ ਅਠਵੰਜਾ ਨੰਬਰ ਨੇ, ਉਹ ਐਲੀਜੀਬਲ ਹੈ। ਹੁਣ ਤੁਸੀਂ ਦੇਖਿਆ ਹੋਣਾ ਕਿ ਜਰਨਲ ਦੇ ਵਿੱਚ ਅਠਵੰਜਾ ਤੋਂ ਨੀਚੇ ਸਕਰੂਟਨੀ ਜਿਹੜੀ ਉਹ ਨਹੀਂ ਕੀਤੀ ਗਈ। ਸੋ ਤੁਸੀਂ ਇੱਥੇ ਦੇਖ ਪਾਓਗੇ ਕਿ ਤੁਹਾਨੂੰ ਇਸ ਦੇ ਵਿੱਚ ਜਰਨਲ ਬਹੁਤ ਘੱਟ ਦਿਖਣਗੇ ਅਠਵੰਜਾ ਤੋਂ ਨੀਚੇ, ਜਿਹੜੀ ਕਿ ਚੀਜ਼ ਸਹੀ ਵੀ ਹੈ। ਉਹਦਾ ਕਾਰਨ ਕਿ ਬੀਸੀ ਅਗਰ ਜਰਨਲ ਦੇ ਵਿੱਚ ਅਠਵੰਜਾ ਤੋਂ ਨੀਚੇ ਕਿਸੇ ਦੀ ਸਕਰੂਟਨੀ ਨਹੀਂ ਹੋਈ, ਸੋ ਅਠਵੰਜਾ ਤੋਂ ਨੀਚੇ ਕਿਸੇ ਦਾ ਨਾਮ ਵੀ ਕਿਵੇਂ ਆ ਸਕਦਾ? ਪਰ ਅਗਰ ਬੀਸੀ ਦੇ ਵਿੱਚ ਅਸੀਂ ਦੇਖਾਂਗੇ ਕਿ ਪਚਵੰਜਾ ਤੋਂ ਨੀਚੇ ਦੇ ਬੱਚੇ ਜਿਹੜੇ ਬੁਲਾਏ ਜਾ ਰਹੇ ਆ, ਦੇਖੋ ਹੁਣ ਪਚਵੰਜਾ ਦੀ ਲਿਸਟ ਚੱਲ ਰਹੀ ਹੈ, ਇਸ ਵਿੱਚ ਬੀਸੀ ਹੋ ਸਕਦਾ ਹੈ। ਪਰ ਮੰਨ ਲਓ ਤੁਹਾਡੇ ਸਾਹਮਣੇ ਚੁਰੰਜਾ ਨੰਬਰ ਦੀ ਲਿਸਟ ਖੋਲੀ ਹੋਈ ਹੈ। ਹੁਣ ਚੁਰੰਜਾ ਨੰਬਰ ਦੇ ਵਿੱਚ ਤੁਸੀਂ ਦੇਖ ਪਾਓਗੇ, ਇੱਥੇ ਤੁਸੀਂ ਦੇਖੋਗੇ ਚੁਰੰਜਾ ਨੰਬਰ ਦੇ ਵਿੱਚ, ਜਿਵੇਂ ਤੁਸੀਂ ਆਹ ਦੇਖੋ ਤਰਵੰਜਾ ਨੰਬਰ ਦੇ ਉੱਪਰ ਸੁਰਿੰਦਰ ਕੁਮਾਰ ਪੂਰਨ ਚੰਦ, ਨੌਂ ਦਸੰਬਰ ਉੱਨੀ ਸੌ ਅਠਾਨਵੇਂ, ਇਹ ਬੀਸੀ ਦੇ ਵਿੱਚ ਐਲੀਜੀਬਲ ਕੀਤੇ ਹੋਏ ਆ ਜੀ। ਹੁਣ ਦੇਖੋ ਬੀਸੀ ਦੇ ਵਿੱਚ ਤਾਂ ਪਚਵੰਜਾ ਤੋਂ ਨੀਚੇ ਸਕਰੂਟਨੀ ਹੀ ਨਹੀਂ ਹੋਈ ਹੈ, ਸੋ ਇਹ ਕੈਂਡੀਡੇਟ ਕਿਸ ਤਰੀਕੇ ਨਾਲ ਅੰਦਰ ਐਂਟਰ ਹੋ ਗਿਆ? ਉਸ ਤੋਂ ਬਾਅਦ ਤੁਸੀਂ ਦੇਖੋਗੇ ਇਹ ਬਿਲਕੁਲ ਕੁਝ ਕੁਝ ਨਾਮ ਨੇ, ਜਿਵੇਂ ਦਲਵਿੰਦਰ ਸਿੰਘ ਗੁਰਮੇਜ ਸਿੰਘ ਬੀਸੀ ਦਾ ਹੈ ਬਵੰਜਾ ਨੰਬਰ ਤੇ, ਇਹ ਵੀ ਐਲੀਜੀਬਲ ਹੋਏ ਹੋਏ ਨੇ। ਸਾਨੂੰ ਕਿਸੇ ਵੀ ਕੈਟਾਗਰੀ ਦੇ ਸਟੂਡੈਂਟ ਦੇ ਐਂਟਰ ਹੋਣ ਨਾਲ ਕੋਈ ਇਸ਼ੂ ਨਹੀਂ ਹੈ, ਪਰ ਇੱਥੇ ਕੁਐਸਚਨ ਇਹ ਹੈ ਕਿ ਅਗਰ ਪਚਵੰਜਾ ਨੰਬਰ ਤੱਕ ਸਕਰੂਟਨੀ ਜਿਹੜੀ ਹੈ ਉਹ ਹੋਈ ਹੈ, ਸੋ ਪਚਵੰਜਾ ਤੋਂ ਨੀਚੇ ਦਾ ਕੈਂਡੀਡੇਟ ਐਲੀਜੀਬਲ ਕਿਸ ਤਰੀਕੇ ਨਾਲ ਹੋ ਸਕਦਾ ਹੈ? ਸੋ ਤੁਹਾਨੂੰ ਇੱਥੇ ਹੋਰ ਵੀ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ। ਤੁਸੀਂ ਬੀਸੀ ਦੇ ਵਿੱਚ ਦੇਖੋਗੇ ਇਕਵੰਜਾ ਨੰਬਰ ਦੇ ਉੱਪਰ ਕੋਈ ਐਲੀਜੀਬਲ ਹੋਏ ਨੇ, ਦੇਖੋ ਬੱਤੀ ਸੌ ਉੱਨੀ ਸੀਰੀਅਲ ਨੰਬਰ ਦੇ ਉੱਪਰ। ਇਸ ਤਰੀਕੇ ਨਾਲ ਤੁਸੀਂ ਲਾਸਟ ਤੱਕ ਵੀ ਦੇਖੋਗੇ ਤਾਂ ਤੁਹਾਨੂੰ ਬਿਆਲੀ ਨੰਬਰ ਦੇ ਉੱਪਰ ਵੀ ਤੁਹਾਨੂੰ ਬਿਆਲੀ ਨੰਬਰ ਦੇ ਉੱਪਰ ਵੀ ਜਿਹੜਾ ਹੈ ਤੁਸੀਂ ਦੇਖ ਪਾਓਗੇ। ਆ ਦੇਖੋ ਬਿਆਲੀ ਨੰਬਰ ਦੇ ਉੱਪਰ ਵੀ ਕੋਈ ਮਨਦੀਪ ਕੁਮਾਰ ਰਾਜਚੰਦ, ਅਠਾਰਾਂ ਜੂਨ ਉੱਨੀ ਸੌ ਅਠਾਸੀ ਡੇਟ ਆਫ ਬਰਥ ਦੇ ਨਾਲ ਐਲੀਜੀਬਲ ਹੋਏ ਨੇ ਬਿਆਲੀ ਨੰਬਰ ਤੇ।
ਸਾਡੇ ਭਾਣੇ ਭਾਵੇਂ ਇੱਥੇ ਚਾਲੀ ਨੰਬਰ ਦਾ ਕੋਈ ਸਟੂਡੈਂਟ ਜਿਹੜਾ ਹੈ ਉਹ ਐਲੀਜੀਬਲ ਹੋਏ, ਭਾਵੇਂ ਸਾਰੇ ਬੱਚੇ ਐਲੀਜੀਬਲ ਹੋਣ, ਬਟ ਉਹਨਾਂ ਦੀ ਸਕਰੂਟਨੀ ਹੀ ਜੇਕਰ ਨਹੀਂ ਹੋਈ, ਸੋ ਐਲੀਜੀਬਲ ਕਿਸ ਤਰੀਕੇ ਨਾਲ ਨੇ? ਦੂਸਰਾ ਕੁਐਸਚਨ ਇੱਥੇ ਰਾਈਜ਼ ਇਹ ਹੁੰਦਾ ਕਿ ਜੇਕਰ ਇਹਨਾਂ ਸਟੂਡੈਂਟਸ ਨੂੰ ਸਕਰੂਟਨੀ ਲਈ ਬਾਅਦ ਵਿੱਚ ਬੁਲਾ ਲਿਆ ਜਾਏਗਾ, ਅਸੀਂ ਇਹ ਮੰਨ ਲੈਂਦੇ ਕਿ ਇਹਨਾਂ ਨੂੰ ਬਾਅਦ ਵਿੱਚ ਬੁਲਾ ਲਿਆ ਜਾਏਗਾ, ਪਰ ਕੁਝ ਸਟੂਡੈਂਟ ਐਜੇ ਨੇ ਜਿਨ੍ਹਾਂ ਦੇ ਨੰਬਰ ਉਣੰਜਾ ਨੇ, ਪੰਜਾਹ ਨੇ, ਇਕਵੰਜਾ ਨੇ, ਪਰ ਉਹਨਾਂ ਦਾ ਨਾਮ ਇਸ ਲਿਸਟ ਵਿੱਚ ਨਹੀਂ ਹੈ। ਨਾ ਹੀ ਉਹਨਾਂ ਦੀ ਸਕਰੂਟਨੀ ਹੋਈ ਹੈ, ਨਾ ਹੀ ਉਹਨਾਂ ਦਾ ਨਾਮ ਇਸ ਲਿਸਟ ਵਿੱਚ ਹੈ। ਇਸ ਵਿੱਚ ਉਹ ਵੀ ਵਿਦਿਆਰਥੀ ਨੇ ਜਿਨ੍ਹਾਂ ਦੀ ਨਾ ਤਾਂ ਸਕਰੂਟਨੀ ਹੋਈ ਹੈ ਤੇ ਨਾ ਇਸ ਵਿੱਚ ਨਾਮ ਹੈ, ਤੇ ਇਸ ਵਿੱਚ ਉਹ ਵੀ ਕੈਂਡੀਡੇਟ ਨੇ ਜਿਨ੍ਹਾਂ ਦੀ ਸਕਰੂਟਨੀ ਨਹੀਂ ਹੋਈ ਤੇ ਉਹਨਾਂ ਦਾ ਨਾਮ ਇਸ ਲਿਸਟ ਦੇ ਵਿੱਚ ਆ ਗਿਆ। ਹਾਲਾਂਕਿ ਇਦਾਂ ਦੇ ਕੇਸ ਬਹੁਤ ਘੱਟ ਨੇ, ਨਾਮ ਬਹੁਤ ਘੱਟ ਨੇ। ਹੁਣ ਇਹ ਨਹੀਂ ਪਤਾ ਕਿ ਕਿਸੇ ਤਰੁੱਟੀ ਦੇ ਕਾਰਨ, ਕਿਸੇ ਗੈਰ ਜ਼ਿੰਮੇਦਾਰਾਨਾ ਗਲਤੀ ਜਿਹੜੀ ਹੈ ਉਹ ਬੋਰਡ ਵੱਲੋਂ ਹੋਈ ਹੈ ਕਿ ਬਿਲਕੁਲ ਦੋ ਦੋ ਤਿੰਨ ਤਿੰਨ ਕੈਂਡੀਡੇਟਸ ਦੇ ਨਾਮ ਹੀ ਜਿਹੜੇ ਉਹ ਆਏ ਨੇ ਇਹਦੇ ਵਿੱਚ। ਪਤਾ ਨਹੀਂ ਹੈ ਉਹ ਕਿਸ ਗਲਤੀ ਦੇ ਕਾਰਨ ਆਏ ਨੇ, ਕੋਈ ਐਰਰ ਹੈ ਇਹ ਕਿਸੇ ਲਿਸਟ ਦੇ ਵਿੱਚ, ਇਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਹਾਲਾਂਕਿ ਪਚਵੰਜਾ ਤੱਕ ਬੀ ਸੀ ਦੀ ਜੋ ਸਕਰੂਟਨੀ ਹੋਈ ਹੈ, ਪਚਵੰਜਾ ਤੋਂ ਨੀਚੇ ਤੁਹਾਨੂੰ ਹਰ ਇੱਕ ਨੰਬਰ ਤੇ ਬਹੁਤ ਘੱਟ ਘੱਟ ਬੱਚੇ, ਦੋ ਦੋ ਤਿੰਨ ਤਿੰਨ ਬੱਚਿਆਂ ਦੇ ਨਾਮ ਜਿਹੜੇ ਉਹ ਮਿਲਣਗੇ ਹਰ ਇੱਕ ਨੰਬਰ ਤੇ। ਪਰ ਉਹ ਨਾਮ ਵੀ ਕਿਉਂ ਨੇ? ਚਾਹੇ ਉਹ ਘੱਟ ਨਾਮ ਨੇ, ਪਰ ਉਹ ਕਿਉਂ ਨੇ? ਉਹ ਕੋਈ ਐਰਰ ਹੈ, ਕੋਈ ਟਾਈਪਲ ਟਾਈਪੀਕਲ ਐਰਰ ਹੈ, ਉਸ ਨੂੰ ਜਿਹੜਾ ਹੈ ਬੋਰਡ ਨੂੰ ਦੇਖਣਾ ਪਏਗਾ। ਸੋ ਇੱਥੇ ਦੱਸ ਦਈਏ ਕਿ ਜਿਹੜੇ ਵਿਦਿਆਰਥੀਆਂ ਦੇ ਕੁਝ ਇੱਦਾਂ ਵੀ ਨੇ ਕਿ ਸਕਰੂਟਨੀ ਹੋ ਚੁੱਕੀ ਹੈ, ਨੰਬਰ ਬਹੁਤ ਜ਼ਿਆਦਾ ਨੇ, ਪਰ ਲਿਸਟ ਦੇ ਵਿੱਚ ਨਾਮ ਹੀ ਨਹੀਂ ਆਇਆ ਉਹਨਾਂ ਦਾ, ਉਹਨਾਂ ਦੀ ਸਕਰੂਟਨੀ ਪਹਿਲਾਂ ਹੋ ਚੁੱਕੀ ਸੀ। ਸੋ ਇਹ ਲਿਸਟ ਦੇ ਵਿੱਚ ਕੁਝ ਹੈ ਇਦਾਂ ਦਾ, ਹੋ ਸਕਦਾ ਹੈ ਤੁਸੀਂ ਅੱਜ ਤੇ ਕੱਲ੍ਹ ਦੇ ਵਿੱਚ ਕੋਈ ਵੇਟ ਕਰੋ, ਸਪਸ਼ਟੀਕਰਨ ਜਿਹੜਾ ਹੈ ਬੋਰਡ ਵੱਲੋਂ ਆਉਂਦਾ ਹੈ, ਬੋਰਡ ਕੋਈ ਲਿਸਟ ਨੂੰ ਰਿਵਾਈਜ਼ ਕਰਕੇ ਪਾਉਂਦਾ ਹੈ ਜਾਂ ਬੋਰਡ ਕੋਈ ਸਪਸ਼ਟੀਕਰਨ ਦਿੰਦਾ ਹੈ ਕਿ ਇਹ ਵਿਦਿਆਰਥੀ ਕੌਣ ਨੇ ਜਿਨ੍ਹਾਂ ਦੇ ਨਾਮ ਲਿਸਟਾਂ ਦੇ ਵਿੱਚ ਨੇ ਜਾਂ ਜਿਨ੍ਹਾਂ ਦੇ ਨਾਮ ਰਹਿ ਗਏ ਉਸ ਦੀ ਕੋਈ ਹੋਰ ਲਿਸਟ ਆਉਂਦੀ ਹੈ, ਕੈਟਾਗਰੀ ਵਾਈਜ਼ ਕੋਈ ਹੋਰ ਲਿਸਟ ਪਾਈ ਜਾਂਦੀ ਹੈ, ਜਾਂ ਅੱਗੇ ਦਾ ਕੀ ਫਰਦਰ ਪ੍ਰੋਸੈਸ ਹੈ, ਉਹਨਾਂ ਨੂੰ ਕੋਈ ਆਫਰ ਲੈਟਰ ਦੇਣੇ ਨੇ ਜਾਂ ਕਿਸ ਤਰੀਕੇ ਦਾ ਸੀਨ ਹੈ। ਡਾਊਟਫੁਲ ਕੇਸ ਹੈ, ਇੱਕ ਕੁਐਸਚਨ ਅਰਾਈਜ਼ ਹੁੰਦਾ ਹੈ ਇਸ ਦੇ ਵਿੱਚ ਕਿ ਜਿਨ੍ਹਾਂ ਦੀ ਸਕਰੂਟਨੀ ਹੋ ਚੁੱਕੀ ਉਹਨਾਂ ਦਾ ਨਾਮ ਇਸ ਲਿਸਟ ਵਿੱਚ ਨਹੀਂ ਹੈ, ਜਿਨ੍ਹਾਂ ਦੀ ਸਕਰੂਟਨੀ ਨਹੀਂ ਹੋਈ ਉਸ ਤੋਂ ਵੀ ਇਲਾਵਾ ਇਹਦੇ ਵਿੱਚ ਕਈ ਬੱਚਿਆਂ ਦੇ ਨਾਮ ਨੇ। ਸੋ ਇਹ ਸਾਰੀ ਚੀਜ਼ ਜਿਹੜੀ ਸਮਝਣਯੋਗ ਹੈ, ਸਮਝਣ ਵਾਲੀ ਹੈ। ਸੋ ਇਸ ਲਿਸਟ ਨੂੰ ਜਿਹੜਾ ਹੈ ਉਹ ਸ਼ੱਕ ਦੇ ਘੇਰੇ ਵਿੱਚ ਸਾਰੇ ਸਟੂਡੈਂਟਸ ਵੱਲੋਂ ਦੇਖਿਆ ਜਾ ਰਿਹਾ ਹੈ। ਅਸੀਂ ਵੀ ਇਸ ਲਿਸਟ ਨੂੰ ਦੇਖਿਆ ਹੈ ਜਿਸ ਦੇ ਵਿੱਚ ਸਾਨੂੰ ਕੁਝ ਕੁ ਗਲਤੀਆਂ ਨਜ਼ਰ ਆਈਆਂ ਨੇ। ਬੜੇ ਸਟੂਡੈਂਟਸ ਇੱਦਾਂ ਦੇ ਨੇ ਜਿਨ੍ਹਾਂ ਦੇ ਨੰਬਰ, ਇੱਕ ਸਟੂਡੈਂਟ ਜਿਹਨਾਂ ਦੇ ਮੈਨੂੰ ਕੋਲ ਆਈ, ਉਹ ਉਣੰਜਾ ਨੰਬਰ ਉਹਨਾਂ ਦੇ ਹੈਗੇ ਨੇ, ਉਹ ਬੀ ਸੀ ਕੈਂਡੀਡੇਟ ਕੈਂਡੀਡੇਟ ਹੈਗੇ ਨੇ। ਉਹਨਾਂ ਦਾ ਜਿਹੜਾ ਬਰਥ ਹੈ ਉਹ ਉੱਨੀ, ਜਿਵੇਂ ਇੱਥੇ ਤੁਸੀਂ ਦੇਖੋਗੇ ਤੇਤੀ ਸੌ ਸਤਾਰਾਂ ਨੰਬਰ ਜੋ ਕੈਂਡੀਡੇਟ ਹੈ, ਇਹ ਉੱਨੀ ਸੌ ਸਤਾਨਵੇਂ ਦਾ ਬਰਥ ਹੈ, ਉਣੰਜਾ ਨੰਬਰ ਤੇ ਜੋ ਐਲੀਜੀਬਲ ਹੈ। ਔਰ ਇੱਕ ਉਣੰਜਾ ਨੰਬਰ ਦੇ ਉੱਪਰ ਇੱਕ ਕੈਂਡੀਡੇਟ ਹੈ ਜਿਨ੍ਹਾਂ ਦਾ ਨਾਮ ਹੀ ਨਹੀਂ ਆਇਆ ਹੈ ਔਰ ਉਹਨਾਂ ਦਾ ਡੇਟ ਆਫ ਬਰਥ ਇਹਨਾਂ ਤੋਂ ਵੱਡਾ ਹੈ। ਯਾਨੀ ਕਿ ਕੁਝ ਸਟੂਡੈਂਟਸ ਐਲੀਜੀਬਲ ਕੀਤੇ ਜਾ ਰਹੇ ਨੇ ਕਿਸੇ ਕੈਟੇਗਰੀ ਵਿੱਚ, ਕੁਝ ਨਹੀਂ ਕੀਤੇ ਜਾ ਰਹੇ, ਔਰ ਹਾਲਾਂਕਿ ਪਚਵੰਜਾ ਤੋਂ ਨੀਚੇ ਕਿਸੇ ਦੀ ਸਕਰੂਟਨੀ ਹੋਈ ਹੀ ਨਹੀਂ ਹੈ। ਸੋ ਨਾ ਤਾਂ ਇਹਨਾਂ ਉਣੰਜਾ ਵਾਲੇ ਦੀ ਜਿਨ੍ਹਾਂ ਦਾ ਨਾਮ ਇਸ ਲਿਸਟ ਵਿੱਚ ਇਹਨਾਂ ਦੀ ਸਕਰੂਟਨੀ ਹੋਈ ਹੈ, ਨਾ ਉਹਨਾਂ ਦੀ ਜਿਨ੍ਹਾਂ ਦਾ ਨਾਮ ਨਹੀਂ ਆਇਆ। ਸੋ ਇਹ ਕਲੈਰੀਫਿਕੇਸ਼ਨ ਦੀ ਲੋੜ ਹੈ। ਇੱਕ ਅੱਧਾ ਦਿਨ ਸਾਨੂੰ ਬੋਰਡ ਦੀ ਵੈਬਸਾਈਟ ਦੇ ਉੱਪਰ ਜਿਹੜਾ ਹੈ ਉਹ ਨਿਗਾਹ ਰੱਖਣੀ ਪਏਗੀ, ਵੇਖਣਾ ਪਏਗਾ ਕਿ ਲਿਸਟਾਂ ਕਿਸ ਤਰੀਕੇ ਨਾਲ, ਕਿਸ ਢੰਗ ਨਾਲ ਪਾਈਆਂ ਜਾ ਰਹੀਆਂ ਨੇ।
ਉਮੀਦ ਕਰਦੇ ਹਾਂ ਜਿਹੜੀ ਜਾਣਕਾਰੀ ਉਹ ਤੁਹਾਨੂੰ ਸਮਝ ਆਈ ਹੋਏਗੀ ਕਿ ਲਿਸਟਾਂ ਦੇ ਵਿੱਚ ਹੋ ਸਕਦਾ ਹੈ ਥੋੜੀ ਬਹੁਤ ਗੜਬੜ ਹੋਵੇ, ਜਿਸ ਦੇ ਬਾਰੇ ਸਪਸ਼ਟੀਕਰਨ ਜਿਹੜਾ ਹੈ ਬੋਰਡ ਦੀ ਵੈਬਸਾਈਟ ਤੇ ਕੋਈ ਹੋਰ ਲਿਸਟਾਂ ਦੇ ਨਾਲ ਆ ਜਾਵੇ, ਕਿਸੇ ਨੋਟਿਸ ਦੇ ਨਾਲ ਆ ਜਾਵੇ। ਸੋ ਸਾਨੂੰ ਵੇਟ ਕਰਨੀ ਜਿਹੜੀ ਬਣਦੀ ਹੈ। ਜੇਕਰ ਫਿਰ ਵੀ ਕੁਝ ਨਹੀਂ ਆਉਂਦਾ ਜਾਂ ਬੋਰਡ ਕੋਈ ਅਗਲਾ ਪ੍ਰੋਸੈਸ ਕਰਦਾ ਹੈ ਬਿਨਾਂ ਕੋਈ ਜਾਣਕਾਰੀ ਦਿੱਤੇ, ਬਿਨਾਂ ਕੋਈ ਲਿਸਟ ਪਾਏ, ਹੋ ਸਕਦਾ ਹੈ ਫਿਰ ਇਸ ਦੇ ਬਾਰੇ ਜਿਹੜਾ ਹੈ ਯੂਨੀਅਨ ਨੂੰ ਜਾਂ ਕੁਝ ਸਟੂਡੈਂਟਸ ਨੂੰ ਮਿਲ ਕੇ ਬੋਰਡ ਦੇ ਵਿੱਚ ਜਾ ਕੇ ਜਿਹੜਾ ਹੈ ਉਹ ਗੱਲਬਾਤ ਕਲੀਅਰ ਕਰਨੀ ਪਏਗੀ। ਸੋ ਫਿਲਹਾਲ ਦੇ ਲਈ ਇੰਨਾ ਹੀ ਸੀ, ਇਹੀ ਜਾਣਕਾਰੀ ਸੀ। ਇਹ ਕਾਫੀ ਗਲਤ ਚੀਜ਼ ਹੈ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਇੱਥੇ ਵੀ ਕੀਤੀ ਕਿ ਇਸ ਲਿਸਟ ਵਿੱਚ ਇਦਾਂ ਦਾ ਹੈ। ਸੋ ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਏਗੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਆਪਣੇ ਤੇਈ ਚੋਣ ਦੇ ਸਾਥੀਆਂ ਨਾਲ। ਧੰਨਵਾਦ, thank you very much.